ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਕਿਉਂਕਿ ਇਹ ਸੱਜਣ ਦੀ ਜੇ ਗੱਲ ਕਰ ਲਈਏ ਬਈ, ਡੇਲੀ ਕਮੈਂਟਾਂ ਚ ਲਾ ਲਓ ਹਨਾ, ਸੱਜਣਾ ਦੀ ਕਾਫੀ ਮੰਗ ਤੀ ਵੀ ਯਾਰ ਬਾਈ ਆਮਨੇ ਦੀ ਵੀਡੀਓ ਬਣਾਓ। ਵੀਡੀਓ ਪਹਿਲਾਂ ਵੀ ਬਣਾਈ ਸੀ ਇੱਕ ਕਾਫੀ ਦਿਨ ਪਹਿਲਾਂ, ਤੇ ਇੱਕ ਵੀਡੀਓ ਲੱਗਿਆ ਅੱਜ ਕਵਰ ਕਰਨ। ਅੱਜ ਦਿਖਾਵਾਂਗੇ 7 ਨਗੀਨੇ, 2 ਦੰਦ, 4 ਦੰਦ, 6 ਦੰਦ, ਟੌਪ ਕੁਆਲਿਟੀ ਦੀਆਂ ਝੋਟੀਆਂ ਦਿਖਾਵਾਂਗੇ। ਹੋਰ ਆਮਨੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਕਿਸਾਨ ਪਸ਼ੂ ਪਾਲਕ ਦੀ ਚੈਨਲ ਦੀ ਟੀਮ ਸਾਡੇ ਡੱਲਾ ਨਗਰ 'ਚ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ GuRi ਭਰਾ ਦਾ।
ਹਾਂ, ਟੀਮ ਰਹਿ ਗਈ ਅੱਜ ਅੱਧੀ ਅੱਧੀ ਟੀਮ ਸਾਡੀ ਜ਼ਖਮੀ ਹੋ ਗਈ ਬਾਈ ਕੱਲ, ਟੀਮ ਅੱਧੀ, ਅੱਜ ਮੈਂ ਇਕੱਲਾ ਹੀ ਆਇਆ ਬਾਈ ਕੋਲੇ।
ਚਲੋ ਕੋਈ ਗੱਲ ਨਹੀਂ।
ਸੱਜਣੋ, ਪਹਿਲੀ ਕੱਟੀ ਦਿਖਾਵਾਂਗੇ, ਮੂੰਹੋਂ ਦੋ ਦੰਦ ਆ ਤੇ ਕੁਆਲਿਟੀ ਕਬੂਲਟੀ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਕੱਟੀ ਦਾ। ਸਿੰਗ ਸੁੰਗ ਦੀ ਬਣਾਵਟ ਦੀ ਗੱਲ ਕਰ ਲਈਏ। ਲੈ ਚੱਲ ਲੈ ਚੱਲ ਇੱਧਰ, ਹੁਣ ਤੱਕ ਰਾਜੂ ਵੀ ਕਾਰੀਗਰ ਹੋ ਰਿਹਾ ਦਿਖਾਉਣ ਦਾ। ਲੈ ਚੱਲ ਇਹਨੂੰ ਤੋਰ ਦੇ ਆ ਬਾਹਰੇ, ਥੋੜਾ ਜਿਹਾ ਆਭਾਸ ਹੈ ਮੌਸਮ ਦਾ ਉਹਦੇ ਕਰਕੇ, ਪਰ ਲੇਵੇ ਲੂਵੇ ਵਾਲੇ ਤਾਂ ਨਾ ਉਹੀ ਗੱਲ ਆ ਵੀ ਬਾ ਕਮਾਲ ਹੀ ਹੈ। ਇੱਥੇ ਤੋਂ ਦੇਖ ਸਕਦੇ ਹੋ ਤੁਸੀਂ। ਅਮਨ, ਦੰਦਾਂ 'ਚ ਦੋ ਦੰਦ ਆ ਇਹ?
ਇਹ ਵੀਰੇ ਪਿਓਰ ਦੋ ਦੰਦ ਹੈ ਜੀ, ਜਮਾ ਓਰੀਜਨਲ। ਦੂਜਾ ਦੰਦ ਵੀ ਹਜੇ ਜਾਣੀ ਇੱਕ ਤਾਂ ਪੂਰਾ ਕਰ ਗਈ ਬਰਾਬਰ, ਦੂਜਾ ਹਜੇ ਬਰਾਬਰ ਵੀ ਨਹੀਂ ਕਰਿਆ ਕਰਮ ਵਾਲੀ ਨੇ।
ਅੱਛਾ, ਖੀਰੀਆਂ 'ਚ ਵੀ ਆ ਸਕਦੀ ਆ।
ਹਾਂਜੀ ਹਾਂ ਬਾਈ, ਉਹ ਦੇਖ ਲਓ, ਮੂੰਹ ਅੜਦੀ ਦਾ ਵੀ ਪਤਾ ਲੱਗਦਾ।
ਠੀਕ ਹੈ ਗੱਲ ਆ।
ਔਰ ਕੱਟੀ ਬਾਈ
ਹਾਂ, ਲੈ ਚੱਲ ਉੱਥੇ ਹੀ ਬੰਨ ਲਾ ਘੁਮਾ ਕੇ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਇੱਕ ਹਫ਼ਤਾ ਹੋ ਗਿਆ ਵੀਰੇ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਔਰ ਦੁੱਧ ਇਹਦੇ ਕੋਲੇ ਜਾਣੀ ਮਿਣਨ ਵਾਲਾ ਤੋਲਣ ਵਾਲਾ 13 ਕਿਲੋ ਤੋਂ ਬਾਹਰ ਹੋਊਗਾ ਬਾਈ ਹੁਣ ਕਰਮ ਵਾਲੀ ਕੋਲੇ।
13 ਕਿਲੋ ਤੋਂ ਬਾਹਰ ਆ।
13 ਕਿਲੋ ਤੋਂ ਬਾਹਰ ਹੋਊਗਾ। ਹੁਣ ਤਕਰੀਬਨ ਟਾਈਮ ਆਪਣਾ 6:30 7 ਵੱਜ ਰਹੇ ਆ। ਅੱਗੇ ਆਪਣੀ 5 ਵਜੇ ਚਵਾਈ ਲੱਗ ਜਾਂਦੀ ਹੈ, 2 ਘੰਟੇ ਚਵਾਈ ਤੋਂ ਵੀ ਲੇਟ ਹੋ ਗਈਆਂ ਮੱਝਾਂ।
ਚਵਾਈ ਤੋਂ ਵੀ ਘੰਟਾ 2 ਘੰਟੇ ਲੇਟ ਨੇ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ, ਸਾਰੀਆਂ ਮੈਸਾਂ ਨੂੰ ਅੱਜ ਆਪਾਂ ਨੇ ਬੱਚੇ ਵੀ ਵੀਡੀਓ ਤੋਂ ਪਹਿਲਾਂ ਲਵਾਤੇ ਬਾਈ ਤੋਂ, ਕਿਉਂਕਿ ਯਾਰ ਥਣ ਥਨੌਟ ਦਾ ਪਤਾ ਲੱਗ ਜਾਂਦਾ ਵੀ ਪਸ਼ੂ ਜਿਹੜਾ ਥਾਣਾ ਗਾ ਥਣ ਥਨੌਟ ਕਿੱਦਾਂ ਦਾ ਬਣਾਉਂਦਾ ਇਹ।
ਐਂ ਨਾ ਕਹਿ ਵੀ ਥਣ ਥਨੋਟ ਦਾ ਪਤਾ ਲੱਗ ਜਾਂਦਾ, ਐਂ ਦੱਸ ਵੀ ਤੈਨੂੰ ਇੱਕ ਅੱਧੀ ਦੇ ਥਣ 'ਚ ਸ਼ੱਕ ਸੀ ਹੈ। ਬਾਅਦ ਘਾਟ ਹੋਣ ਦੀ ਸਾਰੇ ਥਣ ਬਰਾਬਰ ਹੈ ਬਾਈ ਪਸ਼ੂਆਂ ਦੇ। ਜਿਹੜੇ 'ਚ ਹੋਊਗਾ ਕਿਸੇ 'ਚ ਉਹ ਵੀ ਆਪਾਂ ਦੱਸਾਂਗੇ ਆਪ ਸੱਜਣਾ ਨੂੰ ਆਪਣਿਆਂ ਨੂੰ।
ਹਾਂ, ਉਹ ਆਪਾਂ ਦੱਸ ਵੀ ਦੇਵਾਂਗੇ ਜਿਹੜੇ 'ਚ ਦਿੱਕਤ ਹੋਊਗੀ।
ਜਿਹੜੇ 'ਚ ਕੋਈ ਦਿੱਕਤ ਹੋਊਗੀ ਬਾਈ ਉਹ ਦੱਸ ਕੇ ਦੇਵਾਂਗੇ। ਔਰ ਕੱਟੀ ਦੇ ਵਿੱਚ ਇੱਕ ਆ ਬਹਿਣੀ ਵਾਲੇ ਸਾਈਡ ਦਾ ਥਣ ਨੂੰ ਭਾਲ ਜ਼ਰੂਰ ਰੱਖੀ ਬੈਠੀ ਹੈ ਹਜੇ ਕਰਮਾਂ ਵਾਲੀ ਥੋੜੀ ਜੀ।
ਠੀਕ ਹੈ ਗੱਲ ਆ।
ਔਰ ਜਗਾੜ ਬਾਈ ਜਿਹੜਾ ਇਹਨੂੰ ਲੱਗਿਆ ਇੱਕ ਤਾਮੀਆਂ ਨੂੰ ਲੱਗਿਆ ਦੇਖਿਆ ਮੈਂ ਪਲੂਣਾ ਦੋ ਦੰਦ ਝੋਟੀਆਂ ਨੂੰ ਨਹੀਂ, ਹਰੇਕ ਨੂੰ ਨਹੀਂ ਲੱਗਦਾ ਬਾਈ।
ਹਾਂ, ਤੇ ਮੇਨ ਗੱਲ ਆ ਦੋ ਦੰਦ ਦੇ ਹਿਸਾਬ ਨਾਲ ਆਰਡਰ ਉਡਰ ਬੜਾ ਘੈਂਟ ਬਣਾਇਆ ਨਾ।
ਤੇ ਗਾੜੀ ਗਾੜੀ ਕੱਲੀ ਬਾਈ ਇਹਦੀ 2.5 ਕਿਲੋ ਦੀ ਹੋਊਗੀ।
2.5 ਕਿਲੋ ਦੀ।
ਡੰਗ ਤੋਂ ਡੰਗ ਆਪਣੇ ਘਰੇ ਕੋਈ 2 ਡੰਗ 4 ਡੰਗ ਚੋ ਕੇ ਲੈ ਜੇ।
ਠੀਕ ਹੈ ਜੀ। ਬੱਚਾ ਕੀ ਆ ਨਾਲ ਇਹਦੇ ਹੁਣ?
ਬੱਚਾ ਇਹਦੇ ਨਾਲ ਬਾਈ ਕੱਟਾ,
ਹਾਂ, ਬੱਚਾ ਨਾਲ ਇਹਦੇ ਮੇਲ ਕਾਫ ਆ ਗਿਆ।
ਮੇਲ ਕਾਫ ਆ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਹੈਗਾ 1,55,000 ਰੁਪਈਆ ਤੇ 1.5 ਲੱਖ ਦੀ ਝੋਟੀ ਦੇ ਦਾਂਗੇ ਆਪਾਂ।
ਇਹ ਛੱਡ ਦਾਂਗੇ 1.5 ਲੱਖ ਦੀ, ਤੇ 1.5 ਲੱਖ ਚੋਂ ਮਾਨ ਤਾਨ ਕਰ ਦਾਂਗੇ।
ਮਾਣ ਤਾਣ ਕਰ ਦਿਆਂਗੇ ਬਾਈ।
ਹਾਂ, ਮਾਨ ਤਾਨ 1.5 ਲੱਖ ਚੋਂ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਤੇ ਹੁਣ ਮੰਗਾ ਲਾ ਰਾਜੂ ਤੋਂ 2 ਨੰਬਰ ਵਾਲੀ ਝੋਟੀ। ਲਾ ਆ ਗਈ ਸੱਜਣੋ 2 ਨੰਬਰ ਵਾਲੀ ਝੋਟੀ। ਇਹਦਾ ਅਮਨ ਕਿਹੜਾ ਸੂਆ?
ਇਹ ਵੀਰੇ ਸੂਈ ਹੈ ਜੀ ਤੀਜੇ ਸੂਏ ਝੋਟੀ, ਦੂਜੇ ਵੀ ਕਹਿ ਦਈਏ ਆਪਾਂ, ਦੂਜੇ 'ਚ ਵੀ ਚੱਲਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਔਰ 5 ਦਿਨ ਇਹਨੂੰ ਸੂਈ ਨੂੰ ਹੋ ਗਏ ਬਾਈ ਜੀ।
12 ਕਿਲੋ ਬੌਲੇ ਤੋਂ ਨੈਟ ਹੁਣ ਇਹ ਸਟਾਰਟ ਹੋਈ ਹੈ। ਕੋਈ 2 ਡੰਗ 4 ਡੰਗ ਭਰਾ ਆਪਣੇ ਘਰੇ ਆ ਕੇ ਜਿਹੜਾ ਮਰਜ਼ੀ ਚੋਲੇ ਬਾਈ।
ਠੀਕ ਹੈ ਗੱਲ, ਜਿੰਨਾ ਦੁੱਧ ਦੱਸਾਂਗੇ 2 ਡੰਗ 4 ਡੰਗ ਆਪਣੇ ਕੋਲੇ ਆ ਕੇ ਜਦੋਂ ਮਰਜ਼ੀ ਕੋਈ ਸੱਜਣ ਚੋਲੇ।
ਆਪਣੇ ਕੋਲੇ ਆ ਕੇ ਰਹਿائش ਦਾ ਪ੍ਰਬੰਧ ਹੈ, ਰੋਟੀ ਪਾਣੀ ਦਾ ਪ੍ਰਬੰਧ ਹੈ, ਕੁੱਲ ਚੀਜ਼ ਮਿਲੂਗੀ ਬਾਈ। ਜਿਹੜਾ ਸੱਜਣ ਕੋਈ ਆਊਗਾ ਤੇ 2 ਡੰਗ 4 ਡੰਗ ਆਪਣੇ ਘਰੋਂ ਬਾਈ ਆ ਕੇ ਚੋ ਕੇ ਲੈ ਕੇ ਜਾਵੇ।
ਠੀਕ ਹੈ ਜੀ। ਬਾ ਕਮਾ ਲਾ ਰਾਜੂ, ਇੱਥੋਂ ਘੁਮਾ ਲਿਆ ਕਰ।
ਆਹ ਸਾਰਾ ਸਿੰਘ ਸੁੰਗ ਦਿਖਾ।
ਸੂਆ ਇਹਦਾ ਕਿਹੜਾ ਬਾਈ?
ਤੀਜਾ ਸੂਆ ਬਾਈ, ਔਰ ਦੂਜਾ ਵੀ ਕਹਿ ਦਈਏ ਸੱਜਣਾ ਨੂੰ ਆਪਾਂ ਦੂਜੇ ਸੂਏ 'ਚ ਵੀ ਚੱਲਦੀ ਆ ਬਾਈ ਇਹ। ਔਰ ਲੈਂਥ ਲੁੰਥ ਬਹੁਤ ਜ਼ਿਆਦਾ ਚੰਗੀ ਆ ਬਾਈ।
ਉਹ ਲੈਂਥ ਲੁੰਥ ਵਾਲੀ ਆ ਨਾ ਜੇ ਗੱਲ ਕਰ ਲਈਏ। ਆ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ।
ਔਰ ਥਣ ਚੋਣ ਚਵਾ ਵੀ ਜਿਹੜਾ ਲੱਗਿਆ ਹੋਇਆ ਗਾਈਆਂ ਨੂੰ ਵੀ ਭੈੜਾ ਲੱਗਿਆ ਬਾਈ ਇਹਨੂੰ।
ਇਹ ਕਿੰਨੇ ਦਿਨ ਦੀ ਸੂਈ ਦੱਸਿਆ?
ਇਹਨੂੰ 5 ਦਿਨ ਹੋ ਗਏ ਬਾਈ ਸੂਈ ਨੂੰ।
ਅੱਛਾ, ਇਹਦੇ ਥੱਲੇ ਹੁਣ ਕਿੰਨੀ ਕੁ ਬੋਲੀ ਆ?
12 ਕਿਲੋ ਤੋਂ ਬਾਹਰ ਬਾਹਰ ਹੋਊਗੀ ਆਪਣੀ, 12 ਦੀ ਗਰੰਟੀ ਬਾਈ।
ਅੱਛਾ, 12 ਤੋਂ ਬਾਹਰ ਆ, 12 ਦੀ ਗਾਰੰਟੀ ਦੇ ਦਾਂਗੇ, 12 ਹੁਣ ਚਬਾ ਦਾਂਗੇ ਕਹਿਣ ਦਾ ਭਾਵ।
ਪਾ ਦਾਂਗੇ ਬਾਈ। ਹਾਂ,
ਕਿੰਨਾ ਕੁ ਪਾ ਸਕਦੀ ਆ ਉਹਨੇ ਦੁੱਧ ਤੇਰੇ ਤਜਰਬੇ ਨਾਲ?
ਦੁੱਧ ਬਾਈ ਇਹ ਮੇਰੇ ਹਿਸਾਬ ਦੇ ਨਾਲ ਵੀ 15 ਕਿਲੋ ਦੁੱਧ ਤਾਂ ਨਾਰਮਲ ਜਾਣੀ ਰੁੱਤ ਦੇ ਹਿਸਾਬ ਨਾਲ ਨੂੰ ਕੋਈ ਬੜੀ ਖਾਸ ਵੱਡੀ ਗੱਲ ਨਹੀਂ ਹੈਗੀ ਝੋਟੀ ਦੀ।
ਜਿਹੜੇ ਹਿਸਾਬ ਨਾਲ ਇਹਦੀ ਲੰਬਾਈ ਲੰਬੂਈ ਆ ਹਨਾ, ਬਾਡੀ ਬੂਡੀ ਦੀ ਬਣਤਰ ਆ।
ਲੰਬਾਈ ਆ, ਥਣ ਥਨੌਟ ਬਾਈ ਜਿਹੋ ਜਿਹਾ ਲੱਗਿਆ ਹੋਇਆ, ਪੂਰਾ ਅੱਵਲ ਦਰਜੇ ਦਾ ਥਣ ਲੱਗਿਆ ਹੋਇਆ ਕਰਮ ਵਾਲੀ ਦਾ।
ਇਹਦੇ ਨਾਲ ਬੱਚਾ ਕੀ ਆ ਅਮਨ?
ਇਹਦੇ ਨਾਲ ਵੀ ਬਾਈ ਜੀ ਕੱਟਾ।
ਇਹਦੇ ਨਾਲ ਵੀ ਮੇਲ ਕਾਫ ਆ।
ਹਾਂ, ਥਾਨ ਜ਼ਿਆਦੇ ਨੇ ਬਾਈ।
ਸਾਨ ਜ਼ਿਆਦੇ ਨੇ ਅੱਜ ਹਨਾ, ਸਾਨ ਜ਼ਿਆਦੇ ਨੇ ਅੱਜ ਬਈ। ਲੋੜ ਸਾਨਾਂ ਦੀ ਵੀ ਰਹਿੰਦੀ ਆ।
ਕੱਟੀਆਂ ਦਾ ਇੱਕ ਦੋ ਹੀ ਨੇ ਸੱਤਾਂ ਚੋਂ।
ਆ ਲੋੜ ਸਾਨਾਂ ਦੀ ਵੀ ਹੁੰਦੀ ਆ ਇਸ ਮਹਿਕਮੇ ਜੇ ਗੱਲ ਕਰ ਲਈਏ। ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਬਾ ਕਮਾਲ ਹੀ ਆ।
ਸਾਈਡ ਤੋਂ ਦਿਖਾ ਦਿਓ, ਨਾੜਾ ਨੂੜਾ ਬਹੁਤ ਜ਼ਿਆਦੇ ਨੇ ਲੇਵੇ 'ਚ, ਰੇਸ਼ਮ ਦੀ ਕਢਾਈ ਵਾਂਗ ਨੇ। ਔਰ ਹਜੇ ਤੱਕ ਕਰਮਾਂ ਵਾਲੀ ਦੁੱਧ ਤੇ ਨਹੀਂ ਆਈ ਹੋਈ, ਨਹੀਂ ਤਾਂ ਲੇਵਾ ਤਾਂ ਬਹੁਤ ਭੈੜਾ ਬਣਾਵੇ ਇਹ ਇਸ ਟਾਈਮ।
ਹਾਂ, ਜਿਵੇਂ ਜਿਵੇਂ ਇਹ ਦੁੱਧ ਤੇ ਆਊਗੀ ਉਵੇਂ ਉਵੇਂ ਆਰਡਰ ਵੀ ਫਸਾਉਂਦੀ ਜਾਊ ਹਨਾ।
ਹਾਂ ਜੀ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਅਮਨ?
ਇਹਦਾ ਵੀਰੇ ਮੁੱਲ 1,30,000 ਰੁਪਈਆ, ਇਹ ਆਪਾਂ 1,27,000 ਦੀ ਦੇ ਦਿਆਂਗੇ।
ਇਹ 1.27 ਦੀ ਦੇ ਦਾਂਗੇ, ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਆ ਯਾਰ ਰਾਜੂ, ਹੁਣ ਲਿਆ 3 ਨੰਬਰ ਵਾਲੀ ਝੋਟੀ। ਲੈ ਸੱਜਣੋ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ 3 ਨੰਬਰ ਵਾਲੀ ਦੀ। ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰੀ ਜਾਇਓ। ਇਹਦਾ ਅਮਨ ਕਿਹੜਾ ਸੂਆ?
ਇਹਦਾ ਦੂਜਾ ਸੂਆ ਵੀਰੇ ਝੋਟੀ ਦਾ ਜੀ।
ਇਹਦਾ ਦੂਜਾ ਸੂਆ। ਇਹ ਕਿੰਨੇ ਦਿਨ ਦੀ ਸੂਈ ਆ?
ਹਾਂਜੀ, ਇਹਨੂੰ ਵੀਰੇ ਸੂਈ ਨੂੰ ਅੱਜ ਹੋ ਗਿਆ 7ਵਾਂ ਦਿਨ ਇਹਨੂੰ ਵੀ।
ਝੋਟੀਆਂ ਬੜੀਆਂ ਲੈ ਭਾਲ ਕੇ ਕਿਧਰੋਂ।
ਹਾਂਜੀ,
ਜੰਗਾੜ ਇਹਦਾ ਵੀ ਬਾਹਲਾ ਭੈੜਾ ਜੇ ਗੱਲਬਾਤ ਕਰ ਲਈਏ, ਝੋਟੀਆਂ ਉਹੀ ਗੱਲ ਆ।
ਇਹ ਤਾਂ ਹਜੇ ਤਾਂ ਭਾਲਾ ਹੀ ਕਰੀ ਫਿਰਦੀ ਆ ਬਾਈ। ਔਰਲੇ ਪਾਸੇ ਥਣ ਤੇ ਭਲ ਜ਼ਰੂਰ ਆ ਕਰੀ ਹੋਈ ਕਰਮਾਂ ਵਾਲੀ ਨੇ।
ਹਾਂ ਬਾਈ ਕਹਿੰਦਾ ਲੇਟ ਕੱਢਣੀ ਦੀ ਅੱਜ ਆਪਾਂ ਨੇ, ਜਿਹੜੇ ਲੇਟ ਹੋ ਗਏ ਥੋੜੇ ਜਿਹੇ ਉਹ ਲੇਟ ਕੱਢ ਕੇ ਦਿਖਾਈ ਆ ਤੁਹਾਨੂੰ ਅੱਜ।
ਹਾਂਜੀ
ਕਮਾਲ ਆ ਰਾਜੂ, ਇੱਥੋਂ ਫੇਰ ਕਮਾਲ ਹੈ। ਆ ਜਗ੍ਹਾ ਦਾ ਬਸ ਥੋੜਾ ਜਿਹਾ ਜ਼ਰੂਰ ਹੈ, ਕਿਉਂਕਿ ਇਹੀ ਜਿਹੀ ਝੋਟੀ ਨਾ ਸ਼ਾਨਦਾਰ ਜਦੋਂ ਲੰਬੀ ਤੁਰਦੀ ਆ ਅਸਲ ਉਦੋਂ ਪਤਾ ਲਾਉਂਦੀ ਆ ਅਮਨ, ਜਦੋਂ ਲੰਬੀ ਜਿਹੀ ਜਾਂਦੀ ਆ ਨਾ ਵੀ ਕੀ ਗੱਲਬਾਤ ਆ।
ਹਾਂਜੀ ਹਾਂ
ਤੇ ਬਾਕੀ ਆਰਡਰ ਉਡਰ ਦਾ ਬਾ ਕਮਾਲ ਹੀ ਆ, ਆਰਡਰ ਵੀ ਫਿਕਸ ਆ ਗਏ ਸਾਰੀਆਂ ਦਾ ਜੇ ਗੱਲ ਕਰ ਲਾਂ ਮੈਂ।
ਬਾਈ, ਐਨ ਪੂਰੀ ਜਾਣੀ ਇਹ ਆ ਵੀ ਪੰਜੇ ਕੱਕਿਆਂ ਦੇ ਵਿੱਚ ਪੂਰੀਆਂ ਹੀ ਨੇ ਬਾਈ ਜਿੰਨੀਆਂ ਨੇ ਅੱਜ ਸਾਰੀਆਂ, ਮਾੜੀ ਇੱਕ ਵੀ ਨਹੀਂ ਜਾਂਦੀ ਆਪਾਂ ਕਹਿੰਦੇ।
ਅਮਨ ਥਣ ਥਣ ਕਿਵੇਂ ਪਾਉਂਦੀ ਇੱਕ ਬਹਿਣੀ ਵਾਲਾ ਲੰਮਾ ਥੋੜਾ ਜਿਹਾ।
ਇਹ ਵੀਰੇ ਤਾਂ ਭਾਲੀ ਕਰੀ ਹੋਈ ਹੈ ਜੀ ਇਹਨੇ।
ਅੱਛਾ, ਭਲਵਾਦੀ ਕਰ ਗਈ ਹੈ।
ਹਾਂ ਹਾਂ, ਕੋਈ ਹੋਰ ਇੱਕ ਧਾਰ ਦਾ ਨਹੀਂ ਫਰਕ। ਜਿਹੜੇ ਕਿਸੇ ਸੱਜਣ ਨੂੰ ਡਾਊਟ ਆ ਜਾਂ ਚੰਗੀ ਲੱਗੀ, ਆਪਣੇ ਘਰੇ ਆ ਕੇ 2 ਡੰਗ 4 ਡੰਗ ਚੋ ਕੇ ਲੈ ਕੇ ਜਾਵੇ ਬਾਈ।
ਹਾਂ ਕਰੀ ਰਾਜੂ, ਐ ਨੂੰ ਕਰੀ ਮਾੜੀ ਜੀ ਆ ਇਧਰਲੇ ਬੰਨੇ ਕਰ ਦੇ। ਆਰਡਰ ਵੀ ਬਟਨ ਵਾਲਾ ਆ ਗਿਆ ਨਾ।
ਹਾਂ, ਬਟਨ ਵਾਲਾ ਆਰਡਰ ਹੈ ਬਾਈ। ਔਰ 14 ਕਿਲੋ ਬੌਲੀ ਹੁਣ ਤਿਆਰ ਹੈ।
ਕਿੰਨੇ ਦਿਨ ਦੀ ਸੂਈ ਆ ਇਹ?
5 ਦਿਨ ਦੀ 6 ਦਿਨ ਦੀ ਸੂਈ ਥੱਲੇ, ਅੱਜ 7ਵਾਂ ਦਿਨ ਹੋ ਗਿਆ ਸੂਈ ਨੂੰ।
ਸੂਆ ਕਿਹੜਾ ਦੱਸਿਆ ਇਹਦਾ?
ਦੂਜਾ ਸੂਆ ਬਾਈ,
ਦੂਜਾ ਸੂਆ, 14 ਕਿਲੋ ਬੌਲੀ ready ਇਸ ਟਾਈਮ।
14 ਕਿਲੋ ਤਿਆਰ ਹੈ। ਆਪਣੇ ਘਰੇ ਕੋਈ 2 ਡੰਗ 4 ਡੰਗ ਸੱਜਣ ਚੋ ਕੇ ਲੈ ਕੇ ਜਾਵੇ ਬਾਈ ਇਹਨੂੰ।
ਕਹਿਣ ਵਾਲਾ ਨਾ ਹੋਵੇ ਕਿਸੇ ਵੀ ਮੈਂ ਦਾ ਅੱਜ।
ਮੈਂ ਕਿਹਾ ਬਾਈ ਜੀ, ਔਰ 20 ਕਿਲੋ ਦੁੱਧ ਝੋਟੀ ਦੇਊਗੀ ਇਹ, ਆਪਣੀ ਗਾਰੰਟੀ ਪੂਰੀ ਇਹਦੀ।
ਠੀਕ ਆ ਗੱਲ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ ਹੈਗਾ 1,60,000 ਰੁਪਈਆ ਤੇ 1,55,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਇਹ ਦੇ ਦਾਂਗੇ 1,55,000 ਦੀ, 14 ਕਿਲੋ ਬੋਲੀ, ਨੈਟ ਰੈਡੀ ਆ ਤੇ ਬਾਡੀ ਬੂਡੀ ਦੀ ਵੀ ਬਾ ਕਮਾਲ ਆ। ਤੇ ਹੁਣ ਮੰਗਾ ਲਾ 4 ਨੰਬਰ ਵਾਲੀ ਝੋਟੀ।
ਯਾ ਵੀਰੇ 4 ਨੰਬਰ ਵਾਲੀ ਕੱਢ ਕੇ।
ਨੰਬਰ ਵਾਈਜ਼ ਬਾਈ ਨੂੰ ਫੋਨ ਮਿਲਾ ਲਿਓ, ਉਸੇ ਹਿਸਾਬ ਨਾਲ ਗੱਲਬਾਤ ਕਰੀ ਜਾਇਓ ਬਾਈ ਨਾਲ। ਤੇ ਹੁਣ ਆ ਗਈ ਆ 4 ਨੰਬਰ ਵਾਲੀ ਝੋਟੀ। ਇਹਦਾ ਕਿਹੜਾ ਸੂਆ ਮਨ?
ਇਹਦਾ ਤੀਜਾ ਸੂਆ ਵੀਰੇ, ਤੀਜਾ ਸੂਆ ਜੀ।
ਇਹਦਾ ਤੀਜਾ ਸੂਆ।
ਔਰ ਸੂਈ ਨੂੰ ਇਹਨੂੰ ਹੋ ਗਏ ਤਕਰੀਬਨ 10 ਤੋਂ 11 ਦਿਨ।
ਐ ਨੂੰ ਘੁਮਾ ਲਾ ਅੰਦਰ ਨੂੰ ਕਰਕੇ ਥੋੜੀ।
ਉਧਰ ਨੂੰ ਲੈ ਜਾ ਕਰਨ ਪਰੇ ਨੂੰ। ਆ ਬੱਚਾ ਤਾਂ ਹੀ ਖੋਲਿਆ ਮੈਂ ਮੂਹਰੇ।
ਹਾਂ, ਇਧਰਲੇ ਬੰਨੇ ਦੀ ਘੁਮਾ ਲਿਆ ਕਰ, ਜਗ੍ਹਾ ਦਾ ਵਾਸ ਜ਼ਰੂਰ ਆ, ਪਰ ਹੈਗੇ ਯਾਰ ਬਾਈ ਕੋਲ ਨਗੀਨੇ ਨੇ। ਜੇ ਗੱਲਬਾਤ ਕਰ ਲਈਏ, ਇਹ ਆ ਗਈ ਸੱਜਣੋ ਫੁੱਲ ਵੱਡੇ ਕੱਦ ਕਾਠ ਚ ਆ ਗਈ, ਪੂਰੇ ਹੈਵੀ ਢਾਂਚੇ ਚ ਆ ਗਈ ਤੇ ਸਿੰਗ ਸੁੰਗ ਵੀ ਯਾਰ ਗੋਲ ਆ ਗਿਆ, ਕਿਉਂਕਿ ਥੋੜੀ ਜਗ੍ਹਾ ਦਾ ਵਾਸ ਕਰਕੇ ਤੁਹਾਨੂੰ ਲੱਗੂਗਾ ਸਿੰਗ ਸੁੰਗ ਖੁੱਲਾ, ਨੇੜੇ ਲੱਗ ਜਾਂਦਾ ਕੈਮਰਾ ਕਈ ਵਾਰੀ।
ਹਾਂ,
ਆ ਇੱਥੇ ਤੋਂ ਥਣ ਫਲੋੜ ਚੈੱਕ ਕਰ ਸਕਦੇ ਹੋ। ਘੁਮਾ ਦੇ ਇਹਨੂੰ ਰਾਜੂ।
ਤੀਜਾ ਸੂਆ ਬਾਈ, ਗਾੜੀ ਪਛਾੜੀ ਇੱਕੋ ਜੀ ਹੈ ਔਰ 15 ਕਿਲੋ ਦੁੱਧ ਤਿਆਰ ਹੈ।
15 ਕਿਲੋ ਰੈਡੀ ਦਾ।
10-11 ਦਿਨ ਦੀ ਸੂਈ ਥੱਲੇ 15 ਕਿਲੋ ਦੁੱਧ ਰੈਡੀ ਦਾ ਹੈ। ਕੋਈ ਸੱਜਣ ਆਪਣੇ ਕੋਲੇ ਆ ਕੇ 3 ਡੰਗ 4 ਡੰਗ ਚੋ ਕੇ ਲੈ ਕੇ ਜਾਵੇ ਬਾਈ,
ਠੀਕ ਹੈ ਗੱਲ। ਜਾਨਵਰ ਯਾਰ ਸਾਰੀ ਚਵਾ ਦਾਂਗੇ, ਚਾਰ ਚਾਰ ਡੰਗ ਜਿਹੜਾ ਮਰਜ਼ੀ ਚੋਲੇ।
ਸਾਰੇ ਹੀ ਚਵਾ ਦਾਂਗੇ, ਜਿਹੜਾ ਮਰਜ਼ੀ ਚੋਲੇ ਬਾਈ। ਹਾਂ,
ਇਹਦੇ ਨਾਲ ਬੱਚਾ ਕੀ ਆ ਬੰਦੇ ਰਾਜੂ?
ਤੇ 14 ਕਿਲੋ ਦੁੱਧ ਦੀ ਕੋਈ ਸੱਜਣ ਆਪਣੇ ਧਾਰ ਬਿਨਾਂ ਮਾਰੇ ਇਹਦੀ,
ਅੱਛਾ ਜੀ।
ਤੇ 16-17 ਕਿਲੋ ਦੁੱਧ ਬਾਈ ਬੜੇ ਆਰਾਮ ਨਾਲ ਦੇ ਦੂਗੀ। ਹਜੇ ਕੋਈ ਕਰਮ ਵਾਲੀ ਨੇ ਇਹਨੇ ਮੈਲਾ ਨਹੀਂ ਮਾਰਿਆ, ਕੁਛ ਗੜ ਨਹੀਂ ਚੱਲਿਆ ਤੇ ਕੁਛ ਨਹੀਂ।
ਤੇ ਮੇਨ ਗੱਲ ਆ ਉੱਤੇ ਢਾਂਚਾ ਬਹੁਤ ਮਜ਼ਬੂਤ ਆ ਗਿਆ ਹਨਾ, ਢਾਂਚਾ ਵੀ ਫੁੱਲ ਮਜ਼ਬੂਤ ਆ ਗਿਆ।
ਢਾਂਚਾ ਬਹੁਤ ਮਜ਼ਬੂਤ ਆ ਬਾਈ।
ਤੇ ਸੱਜਣਾ ਜੇ ਗੱਲ ਕਰ ਲਈਏ ਯਾਰ ਝੋਟੀ ਦੀ, ਇੱਥੇ ਤੋਂ ਲੈਂਥ ਵੀ ਫੁੱਲ ਆ, ਕੱਦ ਵਿੱਡ ਵੀ ਫੁੱਲ ਆ, ਲੰਬਾਈ ਵੀ ਪੂਰੀ ਆ ਇਹਦੀ। ਇਹ ਕਿੰਨੇ ਦੀ ਛੱਡ ਦਾਂਗੇ ਆਪਣਾ?
ਇਹ ਝੋਟੀ ਦਾ ਵੀਰੇ ਮੁੱਲ ਹੈਗਾ 1,43,000 ਰੁਪਈਆ, 140 ਦੀ ਦੇ ਦਾਂਗੇ।
ਇਹ ਦੇ ਦਾਂਗੇ 140 ਦੀ। ਇਹ ਆ ਗਈ 4 ਨੰਬਰ ਤੇ। ਹੁਣ ਲੈ ਯਾਰ ਰਾਜੂ 5 ਨੰਬਰ ਵਾਲੀ ਝੋਟੀ।
15 ਕਿਲੋ ਦੁੱਧ ਤਿਆਰ ਹੈ ਬਾਈ ਪੂਰਾ, 14 ਕਿਲੋ ਦੀ ਤਾਂ ਕੋਈ ਸੱਜਣ ਧਾਰ ਬਣਾ ਮਾਰੇ।
ਠੀਕ ਹੈ, ਠੀਕ ਹੈ ਗੱਲ।
ਮਗਰ ਕੱਟੀ ਆ ਇਹਦੇ।
ਇਹਦੇ ਮਗਰ ਫੀਮੇਲ ਕਾਫ ਆ, ਸ਼ੈੱਡ should ਥੱਲੋਂ ਆਈ ਲੱਗਦੀ ਆ ਥੋੜੀ ਹੈ ਨਾ, ਆ ਰੰਗ ਥੋੜਾ ਜਿਹਾ ਤਾਂ ਕਰਦੀ ਆ।
ਹਾਂ ਬਾਈ,
ਤੇ ਹੁਣ ਆ ਝੋਟੀ ਲਿਆ ਬਾਈ। ਇਹ ਵੀ ਤੁਹਾਨੂੰ ਦੱਸਿਆ ਵੀ ਜਿਵੇਂ ਜਿਵੇਂ ਅੱਗੇ ਅੱਗੇ ਜਾਨਵਰ ਆਈ ਜਾਣਗੇ, ਇੱਕ ਤੋਂ ਇੱਕ ਟੌਪ ਹੀ ਆਈ ਜਾਊਗਾ।
ਇਹ ਦੂਜੇ ਸੂਏ ਆ ਬਾਈ।
ਠੀਕ ਹੈ ਜੀ।
ਹਾਂ, ਦੂਜੇ ਸੂਏ ਆ ਔਰ 4 ਦਿਨਾਂ ਦੀ ਸੂਈ ਹੋਈ ਆ ਇਹ।
ਹਾਂਜੀ,
ਹਜੇ ਬੌਲੇ ਚੋਂ ਖਾਲੀ ਕਰਕੇ ਚੱਲੀ ਆ ਇਹ 11-12 ਕਿਲੋ ਬੌਲੇ ਤੋਂ ਬਾਈ।
ਹਾਂ, ਵੱਡੀ ਬੁੱਢੀ ਬਹੁਤ ਆ ਹਨਾ।
ਪਹਿਲਾਂ ਨੇ 17 ਕਿਲੋ ਦੁੱਧ ਦਿੱਤਾ ਬਾਈ, ਔਰ ਛਿੱਗ ਦੇ ਦੰਦ ਹਜੇ ਇਹਨੇ ਬਰਾਬਰ ਨਹੀਂ ਕੀਤੇ, 6 ਦੰਦ ਹੁੰਦੀ ਆ ਮੂੰਹੋਂ ਹਜੇ।
ਅੱਛਾ ਯਾਰ, ਜਗਾੜ ਬਹੁਤ ਭੈੜਾ, ਕੱਦ ਵਿੱਡ ਵੀ ਪੂਰਾ ਡਬਲ ਆ ਜੇ ਗੱਲ ਕਰ ਲਈਏ ਦੂਜੇ ਸੂਏ ਦੇ ਹਿਸਾਬ ਨਾਲ ਨਾ।
ਹਾਂ ਜੀ, ਮੈਂ ਕਿਹਾ ਬਾਈ ਆਪਾਂ ਵੱਡੀਆਂ ਦੇ ਹੀ ਆਸ਼ਿਕ ਆ ਸ਼ੁਰੂ ਤੋਂ।
ਹਾਂ, ਕਿਉਂਕਿ ਇਹਦੇ ਦੰਦ ਹੀ ਪ੍ਰਮਾਣ ਕਰਨਗੇ ਇਹਦੀ ਉਮਰ, ਨਹੀਂ ਸੱਜਣਾ ਨੂੰ ਲੱਗੂ ਵੀ ਹੋ ਸਕਦਾ ਤੀਜੀ ਕਹੀ ਜਾਂਦੇ ਹੁਣ ਦੂਜੇ।
ਹਾਂ, ਕੋਈ ਸੱਜਣ ਆ ਕੇ ਆਪਣੇ ਬਾਈ, ਹਜੇ ਤਾਂ ਜਾਣੀ ਲੇਵਾ ਬੌਲੇ ਚੋਂ ਖਾਲੀ ਹੋ ਕੇ ਜਿੰਨਾ ਇਹਨੇ ਕਰਮਾਂ ਵਾਲੀ ਦੇ ਸੂਣ ਥੱਲੇ ਸੀਗਾ, ਸੂਣ ਵੇਲੇ ਜਿੱਡਾ ਜਗਾੜ ਸੀਗਾ, ਉਹ ਸੱਜਣ ਕੋਈ ਜਿਹੜਾ ਆਪਣੇ ਨਾਲ ਚਲੋ ਉਹਦੀ ਕੋਈ ਗੱਲਬਾਤ ਕਰੂਗਾ ਕਰਮਾਂ ਵਾਲੀ ਦੀ, ਆਪਾਂ ਵੀਡੀਓ ਦਿਖਾਵਾਂਗੇ ਉਹਦੀ
ਹਾਂਜੀ, ਹਾਂ, ਬਾਈ ਦੇ ਫੋਨ 'ਚ ਵੀਡੀਓ ਦੇਖੀ ਆ ਸੱਜਣੋ, ਉੱਥੇ ਜਗਾੜ ਵਾਲਾ ਭੈੜਾ ਦੀ ਇਹਦਾ।
ਵੀ ਕਿਹੇ ਜੀ ਸੀਗੀ ਇਹ। ਗਾਈਆਂ ਨੂੰ ਨਹੀਂ ਹੁੰਦਾ ਬਾਈ ਫਰੀਕਣਾ ਨੂੰ ਜਿਹੜਾ ਇਹਨੂੰ ਸੀਗਾ ਕਰਮਾਂ ਵਾਲੀ ਨੂੰ।
ਹਾਂ, ਲੈ ਯਾਰ ਰਾਜੂ ਬੰਦ ਇਹਨੂੰ। ਇਹਦੇ ਥੱਲੇ ਹੁਣ ਕਿੰਨਾ ਦੱਸਿਆ ਮੈਨੂੰ?
ਇਹਦੇ ਥੱਲੇ ਵੀਰੇ ਹੁਣ 11 ਤੋਂ 12 ਕਿਲੋ ਬੌਲੇ ਜਾਣੀ 4 ਦਿਨਾਂ ਦੀ ਸੂਈ ਥੱਲੇ ਹੋਊਗੀ ਤਿਆਰ।
ਠੀਕ ਆ ਗੱਲ।
ਹਾਂ ਜੀ,
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਵੀਰੇ ਮੁੱਲ ਹੈਗਾ 1,35,000 ਰੁਪਈਆ, 1,32 ਦੀ ਦੇ ਦਾਂਗੇ ਇਹ।
ਠੀਕ ਹੈ ਜੀ। ਇਹ ਦੇ ਦਾਂਗੇ 1,32,000 ਦੀ, ਤੇ ਬਾਕੀ ਉਹ 'ਚੋਂ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ ਜੀ ਹਾਂ, ਛੋੜ ਛੱਪਾ ਮਾਨਤਾ।
ਲੈ ਹੁਣ ਰਾਜੂ ਲਿਆ ਫਿਰ 6 ਨੰਬਰ ਵਾਲੀ ਝੋਟੀ।
ਤੇ ਮਗਰ ਇਹਦੇ ਵੀ ਕੱਟੀ ਆ ਬਾਈ ਜੀ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ।
ਔਰ ਪਹਿਲਣ ਨੇ ਇਹਨੇ 17 ਕਿਲੋ ਦੁੱਧ ਦਿੱਤਾ ਬਾਈ।
ਅਤੇ ਬਾਕੀ ਇੱਥੇ ਤੋਂ ਸੱਜਣੋ ਇਹਦੀ ਬੂਥ ਦੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਬੂਥ ਬਾਥ ਵੀ ਬਹੁਤ ਲੰਬੀ ਆ।
ਬਾਈ ਸਾਰੇ ਗਣਾਂ 'ਚ ਪਿੱਠ ਪੁੱਠ ਦੀ ਜਣੀ ਪਿੱਛੋਂ ਲੇਵਾ ਧੱਕ ਜ਼ਰੂਰ ਥੋੜੀ ਜਿਹੀ ਹਵਾ ਸਮਾਨ ਮੂੰਹ ਨੂੰ ਰੱਖਦੀ ਆ ਬਾਈ, ਤੇ ਪਰ ਚੋਣ ਚਵਾ ਇਹਨੂੰ ਬਾਈ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ।
ਠੀਕ ਹੈ ਗੱਲ।
ਟਾਵੀਆਂ ਮੱਝਾਂ ਨੂੰ ਵੀ ਇਹੋ ਜਿਹਾ ਥਣ ਤੇ ਇਹੋ ਜਿਹੀ ਧਾਰ ਲੱਗਦੀ ਆ ਬਾਈ ਜਿਹੜੀ ਇਹਨੂੰ ਲੱਗੀ ਆ।
ਹੁਣ ਲਿਆ ਰਾਜੂ 6 ਨੰਬਰ ਵਾਲੀ, ਇਹਦਾ ਕਿਹੜਾ ਸੂਆ ਆਪਣੇ?
ਇਹਦਾ ਵੀ ਤੀਜਾ ਸੂਆ ਬਾਈ ਜੀ।
ਅੱਛਾ ਜੀ,
ਹਾਂ, ਕਹਿਣ ਨੂੰ ਇਹ ਆਪਾਂ ਇਹਨੂੰ ਚਾਹੇ ਦੂਜੇ 'ਚ ਵੀ ਕਹਿ ਦਈਏ। ਔਰ ਦੁੱਧ ਵਾਲੀਆਂ ਮੱਝਾਂ ਨੇ ਬਾਈ ਸਾਰੀਆਂ ਹੀ।
ਠੀਕ ਆ ਜੀ,
ਇਹਨੂੰ ਸੂਈ ਨੂੰ ਵੀ ਅੱਜ ਪੰਜਵਾਂ ਦਿਨ ਹੋਇਆ ਬਾਈ, ਪੰਜਵਾਂ ਦਿਨ ਸੂਈ ਨੂੰ ਹੋਇਆ ਤੇ 12 ਕਿਲੋ ਦੁੱਧ ਇਹਦੇ ਕੋਲੇ ਨੈਟ ਰੈਡੀ ਹੋਊਗਾ ਬਾਈ।
ਠੀਕ ਆ ਜੀ। ਭਾਲ ਕੇ ਕਿੱਥੋਂ ਲੈ ਆਏ ਟੇਡੀਆਂ?
ਤੇ ਆਪਾਂ ਕੋਈ ਐ ਨਹੀਂ 15 ਨਹੀਂ 16 ਨਹੀਂ ਕਹਿੰਦੇ, 12 ਕਿਲੋ ਦੁੱਧ ਨੈਟ ਰੈਡੀ ਹੋਊਗਾ।
ਹਾਂਜੀ
ਉਹਨੂੰ ਮੈਂ ਇੱਧਰੋਂ ਘੁਮਾ ਦੂੰਗਾ ਜੀ
ਹਾਂ, ਲੈ ਆ ਰਾਜੂ, ਐ ਨੂੰ ਲਿਆ ਉਹ, ਇਹਦੀਆਂ ਨਾੜਾਂ ਨੂੜਾਂ ਜਿਹੀਆਂ ਦਿਖਾਣਾ ਮੈਂ ਲਾ ਕੇ ਲੇਵੇ ਦੇ ਨੇੜੇ।
ਬਾਈ। ਥਣ ਦੇਖ ਤੂੰ, ਇਹ ਗੁੱਲੇ ਵਾਲਾ ਥਣ, ਇਹ ਜ਼ਿਆਦਾਤਰ ਵੀ ਇਹ ਇਹਨਾਂ ਮੱਝਾਂ ਨੂੰ ਬਾਹਰਲੀਆਂ ਨੂੰ ਲੱਗਿਆ ਹੁੰਦਾ, ਆਪਣੇ ਪੰਜਾਬ ਵਾਲੀ ਮੱਝ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ ਢਿੱਲੋਂ ਸਾਹਿਬ।
ਲਿਆ ਲਿਆ ਇਹਨੂੰ। ਠੀਕ ਆ ਗੱਲ। ਲੈ ਚੱਲ ਲੈ ਚੱਲ। ਤੇ ਥਣ ਥਣੋਟ ਵੀ ਟੌਪ ਦਾ ਲੱਗਿਆ ਤੇ ਲੱਗਿਆ ਵੀ ਐਨ ਪੂਰਾ ਅੱਵਲ ਦਰਜੇ ਦਾ ਜੇ ਗੱਲ ਕਰ ਲਈਏ।
ਤੇ ਹਜੇ ਕਰਨ ਵਾਲੀ ਨੇ ਜਦ ਬਈ ਤਿਆਰ ਹੋ ਕੇ ਦੁੱਧ ਤੇ ਆ ਕੇ ਬਣ ਕੇ ਤੇ ਜਦੋਂ ਇਹਨੇ ਡੰਗ ਤੇ ਬਾਈ ਲੇਵਾ ਇਹਨੂੰ ਵੀ ਦੁੱਗਣਾ ਬਣਾਊਗੀ ਇਹ।
ਇਹਨੂੰ ਦਿਨ ਕਿੰਨੇ ਹੋ ਗਏ ਆਪਣਾ?
ਇਹਨੂੰ ਦਿਨ ਹੋ ਗਏ ਬਾਈ 5 ਸੂਈ ਨੂੰ,
5 ਦਿਨਾਂ ਦੀ ਸੂਈ ਥੱਲੇ, ਦੁੱਧ ਹੁਣ ਕਿੰਨਾ?
12 ਕਿਲੋ ਕੰਡੇ ਤੇ ਧਰ ਕੇ ਲੈ ਕੇ ਜਾਵੇ ਜਿਹੜਾ ਵੀ ਸੱਜਣ ਲੈ ਕੇ ਜਾਵੇ ਬਾਈ,
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਉਰੇ ਜਿੰਨਾ ਦੁੱਧ ਮਿਲੂ ਤੁਹਾਨੂੰ ਕੰਡੇ ਵਾਲਾ ਮਿਲੂ, ਲੀਟਰ ਬਾਈ ਕਹਿੰਦਾ ਆਪਣੇ ਕੋਲੇ ਹੁੰਦਾ ਨਹੀਂ। ਲੀਟਰ ਆਪਣਾ ਕਹਿੰਦਾ ਆਪਾਂ ਰੱਖਦੇ ਨਹੀਂ, ਦੁੱਧ ਕੰਡੇ ਦੀ ਧਰ ਕੇ ਦੇਵਾਂਗੇ। ਤੇ ਇੱਥੇ ਤੋਂ ਨਾੜਾਂ ਨੂੜਾ ਚੈੱਕ ਕਰ ਸਕਦੇ ਹੋ, ਲੇਵਾ ਚੈੱਕ ਕਰ ਸਕਦੇ ਹੋ ਤੇ ਥਣ ਥਣੋਟ ਚੈੱਕ ਕਰ ਸਕਦੇ ਹੋ ਤੇ ਇਹਦੀ ਸੱਜਣੋ ਬਾਡੀ ਬੂਡੀ ਵੀ ਚੈੱਕ ਕਰ ਸਕਦੇ ਹੋ ਉੱਪਰੋਂ।
ਕੰਡੇ ਤੇ ਧਰ ਕੇ ਦੇਵਾਂਗੇ ਬਾਈ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਮੁੱਲ 1.5 ਲੱਖ ਰੁਪਈਆ, 1.45 ਦੀ ਝੋਟੀ ਦੇ ਦਾਂਗੇ।
ਇਹ ਦੇ ਦਾਂਗੇ 1 ਲੱਖ ਤੇ 45 ਦੀ। ਬੱਚਾ ਕੀ ਆ ਨਾਲ ਆਪਣੇ ਦੇ?
ਕੱਟਾ ਜੀ।
ਇਹਦੇ ਮਗਰ ਮੇਲ ਕੱਟ ਸਾਨ ਜ਼ਿਆਦੇ ਨੇ ਅੱਜ, ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ ਵੀ
ਇਹ ਤਾਂ ਦੋ ਹੀ ਨੇ ਬਾਈ, ਪੰਜ ਕੱਟੇ ਹੀ ਨੇ।
5 ਸਾਨ ਨੇ, 2 ਹੈਗੀਆਂ ਨੇ ਝੋਟੀਆਂ ਬਾਈ ਕਹਿੰਦਾ ਕੱਟੀਆਂ ਵਾਲੇ। ਇੱਥੇ ਤਾਂ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਯਾਰ, ਮੈਂ ਇਹਦਾ ਸੁਭਾਅ ਸੁਭੂ ਬੜਾ ਠੰਡਾ ਹਨਾ।
ਬਹੁਤ ਜ਼ਿਆਦਾ ਚੰਗੀ ਮੱਝ ਹੈ ਬਾਈ, ਔਰ ਚੋਣ ਜਵਾਬ ਵੀ ਇਹੋ ਜਿਹਾ ਲੱਗਿਆ ਹੋਇਆ, ਚੀਚੀ ਵਰਗੀ ਧਾਰ ਪੈਂਦੀ ਹੈ ਬਾਈ। ਔਰ ਦੇਖਣ ਵਾਲੇ ਸੱਜਣਾਂ ਨੂੰ ਤਾਂ ਇਹ ਥਣ ਦੇਖ ਕੇ ਪਤਾ ਲੱਗ ਜਾਣਾ ਬਈ ਇਹ ਥਣ ਦੀ ਧਾਰ ਕਿਹੋ ਜਿਹੀ ਹੁੰਦੀ ਹੈ।
ਹਾਂਜੀ, ਠੀਕ ਆ ਗੱਲ। ਤੇ ਇੱਥੇ ਤੋਂ ਆਰਡਰ ਉਧਰ ਚੈੱਕ ਕਰਾ ਦੇਣਾ ਤੁਹਾਨੂੰ ਹੁਣ। ਤੇ ਹੁਣ ਦਿਖਾ ਦੇਣਾ ਆਪਾਂ ਸੱਜਣੋ 7ਵੇਂ ਨੰਬਰ ਵਾਲੀ, ਤੁਹਾਨੂੰ ਕਿਹਾ ਸੀ 7 ਝੋਟੀਆਂ ਦਿਖਾਵਾਂਗੇ।
ਤੇ ਖੁਰਨੀ ਦਿਖਾ ਦੇ ਵੀ ਘੋੜੇ ਵਾਲੀ ਖੁਰਨੀ ਤੋਂ ਪੱਠੇ ਖਾਂਦੀ ਹੈ ਇਹ ਕਰਮਾਂ ਵਾਲੀ, ਇੱਥੇ ਘੋੜਾ ਬੰਨਿਆ ਹੁੰਦਾ ਸੀ।
ਹਾਂ, ਇੱਥੇ ਤੁਸੀਂ ਖੁਰਲੀ ਵੀ ਚੈੱਕ ਕਰ ਸਕਦੇ ਹੋ, ਬਾਈ ਕੋਲੇ ਘੋੜਿਆਂ ਦਾ ਸਿਸਟਮ ਆ, ਕਿਤੇ ਖੁਰਲੀ ਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਓ।
ਹਾਂ, ਮੱਝਾਂ ਵਾਲੀ ਖੁਰਨੀ ਇੱਧਰ ਹੈ, ਇੱਧਰ ਸਾਰੀਆਂ ਹੀ ਘੋੜੇ ਵਾਲੀ ਖੁਰਨੀ ਤੇ ਜਿਹੜੀਆਂ ਖੜਦੀਆਂ ਬਾਈ ਉਹ ਘੋੜੇ ਵਾਲੀ ਖੁਰਨੀ ਚੋਂ ਪੱਠੇ ਖਾਂਦੀਆਂ ਨੇ। ਵੱਡੀਆਂ ਮੱਝਾਂ ਦੋ ਆਹ ਖਾਂਦੀਆਂ ਨੇ, ਆਹ ਦੋ ਨੰਬਰ ਵਾਲੀਆਂ।
ਠੀਕ ਹੈ ਗੱਲ, ਠੀਕ ਹੈ ਜੀ। ਲੈ ਆ ਰਾਜੂ ਅਗਲੀ ਲੈ ਆ ਹੁਣ। ਲੈ ਹੁਣ ਆਊਗੀ 7 ਨੰਬਰ ਵਾਲੀ ਝੋਟੀ, 7 ਝੋਟੀਆਂ ਦਿਖਾਵਾਂਗੇ ਆਪਾਂ। ਰੇਟ ਵੀ ਕੱਲੀ ਕੱਲੀ ਦਾ ਵੀਡੀਓ 'ਚ ਕਰਾਤਾ, ਕਿਉਂਕਿ ਸੱਜਣਾ ਨੂੰ ਕਈ ਵਾਰੀ ਰੇਟ ਦਾ ਚੱਕਰ ਪੈ ਜਾਂਦਾ, ਰੇਟ ਲੋਕ ਘੱਟ ਕਰਦੇ ਨੇ ਥੋੜ੍ਹਾ ਜਿਹਾ ਵੀਡੀਓ 'ਚ ਅੱਜ ਕੱਲ੍ਹ।
ਇਹ ਦੂਜੇ ਸੂਏ ਝੋਟੀ ਆ ਬਾਈ।
ਅੱਛਾ, ਤੋਰ ਦਿਆਂ ਇਹਨੂੰ।
ਹਾਂਜੀ,
ਇਹਦਾ ਸੂਆ ਹੈਗਾ ਦੂਜਾ।
ਇਹਨੂੰ ਬਾਈ ਇਹਦਾ ਦੂਜਾ ਸੂਆ ਬਾਈ, ਮਗਰ ਬੱਚਾ ਤੇ ਕੱਟਾ, ਮੇਲ ਕਾਫ ਹੈ।
ਹਾਂਜੀ, ਠੀਕ ਹੈ ਜੀ,
ਔਰ 10 ਤੋਂ 12 ਦਿਨ ਇਹਨੂੰ ਹੋ ਗਏ ਹੋਣਗੇ ਸੂਈ ਨੂੰ ਬਾਈ।
ਠੀਕ ਹੈ ਜੀ।
ਔਰ ਦੁੱਧ ਇਹਦੇ ਥੱਲੇ ਹੋਊਗਾ ਮਿੰਟੀ ਵਾਲਾ 13 ਕਿਲੋ,
10 ਤੋਂ 12 ਦਿਨਾਂ ਦੀ ਸੂਈ ਥੱਲੇ 13 ਕਿਲੋ ਹੈਗਾ ਇਸ ਟਾਈਮ।
13 ਕਿਲੋ ਦੁੱਧ ਬਾਈ ਤਿਆਰ ਹੈ। ਔਰ ਇਹ ਥੋੜੇ ਜਿਹੇ ਕਰਮਾਂ ਵਾਲੀ ਆ ਕੇ ਆਪਣੇ ਕੋਲੇ ਬਿਮਾਰ ਹੋ ਗਈ ਸੀ ਬਾਈ।
ਠੀਕ ਹੈ ਜੀ ਗੱਲ।
ਹਾਂ, ਟਣੀਆਂ ਕੁਣੀਆਂ ਪੈ ਗਈਆਂ ਸੀਗੀਆਂ।
ਹੁਣ ਤਾਂ ਓਕੇ ਦੀ ਰਿਪੋਰਟ ਹੈ।
ਹਾਂ, ਹੁਣ ਓਕੇ ਦੀ ਰਿਪੋਰਟ ਆ ਬਾਈ। ਉਹਦੇ ਕਰਕੇ ਥੋੜੀ ਜਿਹੀ ਇੱਕ ਸਾਈਡ ਵੀ ਚੱਕ ਗਈ। ਇਹ ਧਾਰ ਦਾ ਇੱਕ ਵੀ ਨਹੀਂ ਫਰਕ ਹੋਊਗਾ, ਇੱਕ ਧਾਰ ਦਾ ਵੀ ਫਰਕ ਹੋਇਆ ਆਪਾਂ ਫ੍ਰੀ ਦੇਵਾਂਗੇ।
ਹਾਂ, 19 20 ਪਾਸਾ ਕਰ ਗਈ ਹੈ ਨਾ।
ਹਾਂ, ਪਾਸਾ ਕਰ ਗਈ ਬਾਈ। ਜਿਹੜੀ ਚੀਜ਼ ਦੇਖ ਆਪਾਂ ਇਹਨੂੰ ਬਰਾਬਰ ਕਰਕੇ ਦਿਖਾਉਣੀ ਹੁੰਦੀ ਸੱਜਣਾ ਨੂੰ, ਬਰਾਬਰ ਵੀ ਕਰ ਦਿੰਦੇ ਆਪਾਂ ਇਹਨੂੰ, ਵੀ ਦੇਖਣ ਨੂੰ ਨਹੀਂ ਸੀ ਦਿੰਦੇ ਕਿਸੇ ਨੂੰ ਜਿਹੜੀ ਚੀਜ਼ ਹੈਗੀ ਆ।
ਠੀਕ ਹੈ ਜੀ ਗੱਲ। ਹਾਂ, ਕੰਮ ਉਹਨਾਂ ਕੀ ਕਰਾਂਗੇ ਕੰਮ ਚੰਗਾ।
ਤੇ ਪਰ ਆਪਾਂ ਗੱਲ ਉਹੋ ਜਿਹੀ ਕਰਨੀ ਨਹੀਂ, ਆਪਾਂ ਕੰਮ ਉਹੀ ਕਰਨਾ ਜਿਹੜਾ ਦੇਖਣ ਵਾਲੇ ਵੀਰਾਂ ਨੂੰ ਚੰਗਾ ਲੱਗੇ।
ਤੇ ਲੈ ਤੇ ਪੈਪ ਪੂਪ ਚੰਗਾ ਦੁੱਧ ਵਾਲਾ ਨਾ।
ਬਹੁਤ ਚੰਗਾ ਬਾਈ, ਬਹੁਤ ਚੰਗਾ, ਧਾਰ ਬਹੁਤ ਚੰਗੀ ਆ। ਔਰ ਸਿੰਗ ਸੁੰਗ ਦੇਖੋ ਤੁਸੀਂ ਉੱਪਰੋਂ ਬਾਈ, ਦੇਖੋ ਸਿੰਗਲ ਹੱਡੀ, ਪਿੱਠ ਕਿਹੋ ਜਿਹੀ ਆ ਝੋਟੀ ਦੀ, ਚਮੜੀ ਚੁਮੜੀ ਕਾਗਜ਼ ਵਰਗੀ ਆ।
ਹਾਂ ਰਾਜੂ, ਮੂੰਹ ਕਰੀਏ ਤਾਂ ਆਪਣਾ ਸਿੰਗ ਫੇਸ ਕੁਆਲਿਟੀ ਚੈੱਕ ਕਰਾ ਦੀ ਇੱਕ ਵਾਰੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ 1,20,000 ਰੁਪਈਆ ਤੇ 1,15,000 ਦੀ ਦੇ ਦਾਂਗੇ ਝੋਟੀ ਇਹ।
ਹਾਂਜੀ, ਇਹ ਦੇ ਦਾਂਗੇ 1 ਲੱਖ ਤੇ 15 ਦੀ। ਜਿਹਾ ਜਿਹਾ ਪਾਸਾ ਪੂਸਾ ਜਿਹਾ ਚੱਕਦੀ ਆ ਬਾਈ ਕਹਿੰਦਾ, ਉਹ ਜਿਹੇ ਪੈਸੇ ਵੀ ਘਟਾ ਦਾਂਗੇ ਆਪਾਂ।
ਉਹ ਹਜੇ ਪੈਸੇ ਵੀ ਬਾਈ ਆਪਾਂ ਘਟਾ ਕੇ ਹੀ ਦਿੱਤੀ ਆ 5-4 ਹਜ਼ਾਰ ਆਪਦੀ ਖਰੀਦ ਚੋਂ, ਕੋਈ ਜੇ ਇਹਨੂੰ ਆ ਕੇ ਆਪਣੇ ਕੋਲੇ ਕੋਈ ਡਿਫਾਲਟ ਪਿਆ ਤਾਂ।
ਠੀਕ ਆ ਗੱਲ। ਹਾਂਜੀ ਹਾਂਜੀ,
ਤੇ ਨਹੀਂ ਝੋਟੀ ਇਹ ਬਾਈ 1,30,000-35,000 ਨੂੰ ਵਿਕਣ ਵਾਲੀ ਸੀ।
ਇੱਕ ਤੀਹ 35 ਵਾਲੀ ਹੈ।
ਹਾਂ, ਆਰਾਮ ਨਾਲ ਵਿਕ ਜਾਂਦੀ ਬਾਈ ਜੇ ਆ ਕੇ ਇਹ ਆਪਣੇ ਕੋਲੇ ਡਾਊਨ ਨਾ ਹੁੰਦੀ।
ਹਾਂ, ਤੇ ਇੱਕ ਗੱਲ ਉਹੀ ਫੇਰ ਆਖੂੰਗਾ, ਚਾਹੇ ਤੁਸੀਂ ਆਮਨੇ ਤੋਂ ਮੈਸਾਂ ਲਓ ਯਾਰ, ਚਾਹੇ ਪ੍ਰਦੀਪ ਤੋਂ ਲਓ, ਕਹਿਣ ਦਾ ਭਾਵ ਕਿਤੋਂ ਵੀ ਲਓ, ਜਿਹੜੀਆਂ ਮੈਸਾਂ ਅਗਲਾ ਦੁੱਧ ਜਿੰਨਾ ਦੱਸਦਾ, 2 ਡੰਗ 4 ਡੰਗ ਚੋ ਕੇ ਲੈ ਲਿਆ ਕਰੋ।
ਚੋ ਕੇ ਲੈ ਕੇ ਜਾਇਆ ਕਰੋ ਬਾਈ। ਜਦ ਤੁਸੀਂ ਪੈਸੇ ਲਾਉਣੇ ਆ, ਤੁਸੀਂ ਕਿਹੜਾ ਫ੍ਰੀ ਲੈ ਜਾਂ ਤੁਹਾਡੇ, ਤੁਸੀਂ ਕਿਹੜਾ ਕਿਸੇ ਦਰਖਤ ਨਾਲ ਤੋੜ ਕੇ ਦੇ ਜਾਣੇ ਨੇ ਸਾਨੂੰ। ਚੰਗੀ ਲਓ, ਚੰਗੀ ਖੁਰਾਕ। ਕਈ ਵੀਰਾਂ ਦਾ ਬਹੁਤ ਫੋਨ ਆਉਂਦੇ ਆ ਮੈਨੂੰ ਵੀ ਬਾਈ ਜੀ ਅਸੀਂ ਖੁਰਾਕ ਕੀ ਪਾਈਏ, ਸਾਡੇ ਕੋਲੇ ਝੋਟੀ ਨੇ ਪਿਛਲੇ ਸੂਏ 15 ਕਿਲੋ ਦੁੱਧ ਕੱਢਿਆ ਸੀ, ਇੱਕ 11 12 ਤੋਂ ਨਹੀਂ ਵੱਧਦੀ, ਇੱਕ ਇਹਨੇ ਤੋਂ ਨਹੀਂ। ਬਾਈ ਖੁਰਾਕ ਦੇ ਨਾਲ ਵੀ ਦੁੱਧ ਉਹੀ ਦਊਗੀ ਜਿਹਦੇ 'ਚ ਦੁੱਧ ਦੇਣ ਦੀ ਸ਼ਮਤਾ ਹੈ, ਜਿਹੜੀ ਬਰੀਡ ਹੈ, ਜਿਹੜੀ ਦਾ ਖਾਨਦਾਨ ਦੁੱਧ ਵਾਲਾ ਹੈ।
ਜਿਹੜੀ ਬਰੀਡ ਹੈ, ਦੇਸੀ ਨੂੰ ਜਿੰਨੀ ਮਰਜ਼ੀ ਪਾ ਲਈਏ।
ਦੂਜੀ ਨੂੰ ਤਾਂ ਚਾਹੇ ਤੁਸੀਂ ਵੀ, ਮੈਂ ਅੱਗੇ ਵੀ ਦੱਸ ਦਿੰਦਾ ਵੀ ਚਾਹੇ ਬਦਾਮ ਪਾ ਲਿਓ, ਉਹਨੇ ਦੁੱਧ ਪਾਈਆ ਦਾ ਫਰਕ ਪਾ ਦੂ, ਹੱਦ ਅੱਧਾ ਕਿਲੋ ਦਾ ਪਾ ਦੂ, ਇਦੋਂ ਵੱਧ ਨਹੀਂ ਪਾਉਂਦੀ ਬਾਈ।
ਠੀਕ ਹੈ ਗੱਲ। ਹਾਂ, ਦੇਸੀ ਨੇ ਬਦਾਮਾਂ ਨਾਲ ਵੀ ਨਹੀਂ ਪੂਰਾ ਕਰਨਾ, ਬਰੀਡ ਨੇ ਥੋੜੀ ਬਹੁਤੀ ਘੱਟ ਖੁਰਾਕ ਨਾਲ ਵੀ ਨੇੜੀ ਲਾ ਦੇਣਾ।
ਹਾਂ, ਘੱਟ ਖੁਰਾਕ ਨਾਲ ਵੀ ਚੰਗਾ ਦੁੱਧ ਦੇ ਦੂਗੀ ਬਾਈ ਇਹ। ਤਕਰੀਬਨ ਵੀ ਜਿਵੇਂ ਪੈਲੀ ਵਾਲਾ ਹਿਸਾਬ ਹੀ ਹੁੰਦਾ ਬਾਈ, ਟਿੱਬਿਆਂ ਵਾਲੀ ਪੈਲੀ 'ਚ ਚਾਹੇ ਤੁਸੀਂ ਜਿੱਥੋਂ ਮਰਜ਼ੀ ਜਿਹੜੀ ਮਰਜ਼ੀ ਯੂਨੀਵਰਸਿਟੀ 'ਚੋਂ ਲਿਆ ਕੇ ਵੀ ਪਾ ਦਿਓ, ਝਾੜ ਨਹੀਂ ਦਿੰਦੀ।
ਠੀਕ ਹੈ ਗੱਲ।
ਤੇ ਚੰਗੀ ਪੈਲੀ ਆ ਜਿਹੜੀ ਡਾਕਰ ਵਾਹਣ ਜਿਹਨੂੰ ਕਹਿ ਦਿੰਦੇ ਆ, ਉਹਦੇ 'ਚ ਮਾੜਾ ਬੀ ਵੀ ਕੰਮ ਕਰ ਜਾਂਦਾ ਬਾਈ, ਉਹ ਵੀ ਝਾੜ ਚੰਗਾ ਦੇ ਜਾਂਦੀ ਹੈ, ਝਾੜ ਚੰਗਾ ਦੇ ਜਾਂਦੀ ਹੈ।
ਉਹ ਵੀ ਝਾੜ ਚੰਗਾ ਦੇ ਦੇਣਾ ਹਨਾ। ਨੰਬਰ ਬੋਲ ਦਿਓ ਜੀ।
ਨੰਬਰ ਬਾਈ ਜੀ ਆਪਣਾ 98763 04213, ਪਿੰਡ ਆਪਣਾ ਡੱਲਾ, ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ ਜੀ, ਨਾਨਕਸਰ ਕਲੇਰਾ ਦੇ ਲਾਗੇ।
ਹਾਂਜੀ,
ਔਰ ਇੱਕ ਸੱਜਣਾ ਨੂੰ ਮੈਂ ਹੋਰ ਬੇਨਤੀ ਕਰਦਾ, ਇੱਕ ਆਪਣੇ ਕੋਲੇ ਵੀ YouTube channel ਬਾਈ ਆਪਾਂ ਬਣਾਇਆ ਆਪਣਾ,
ਉਹ ਨਾ ਸਬਸਕ੍ਰਾਈਬ ਕਰੋ, ਸਾਡਾ ਕੰਮ ਖੜ ਜੂ।
ਜਿਹੜੀਆਂ ਨਾ ਬਾਈ ਆਪਾਂ ਜਿਹੜਾ ਵੇਚਣ ਵਾਲਾ ਮਾਲ ਹੋਊਗਾ ਬਾਈ ਉਹ ਇਹ 'ਤੇ ਹੀ ਪਾਇਆ ਕਰਾਂਗੇ ਆਪਾਂ, ਆਪਣੇ ਗੁਰੂ ਭਰਾ ਦੇ ਚੈਨਲ ਤੇ ਆਇਆ ਕਰੂਗਾ।
ਠੀਕ ਹੈ ਗੱਲ। ਨਹੀਂ ਠੀਕ ਹੈ, ਚੌੜ ਕਰ ਦਿਓ।
ਔਰ ਆਪਣੇ ਚੈਨਲ ਦੇ ਉੱਤੇ ਆਪਾਂ ਮੱਝਾਂ ਦੀ ਚਵਾਈ ਦਿਖਾਇਆ ਕਰਾਂਗੇ ਬਾਈ ਲਾਈਵ ਉਹਦੇ ਉੱਤੇ।
ਨਹੀਂ ਠੀਕ ਹੈ ਗੱਲ। ਨਾ ਬਾਈ ਦਾ ਚੈਨਲ ਜ਼ਰੂਰ ਕਰ ਲਿਓ ਸਬਸਕ੍ਰਾਈਬ।
ਤਕਰੀਬਨ
ਨਾਮ ਦੱਸ ਦਿਓ ਅਮਨ ਵੀਰਾ।
ਅਮਨ ਸਿੱਧੂ ਡੱਲਾ dairy farm ਬਾਈ।
ਅਮਨ ਸਿੱਧੂ ਡੱਲਾ dairy farm ਦੇ ਨਾਮ ਤੇ ਸੱਜਣੋ ਚੈਨਲ ਬਣਾਇਆ ਬਾਈ ਨੇ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਤੇ ਆਪਣੇ ਚੈਨਲ ਤੋਂ ਮੈਂ ਬਾਈ ਦੀ ਸਟੋਰੀ ਵੀ ਪਾਉਂਗਾ, ਤੇ ਉਹਦੀ ਇੱਕ ਫੋਟੋ ਵੀ ਪਾਉਂਗਾ ਆਪਣੇ ਚੈਨਲ ਤੋਂ।
ਤੇ ਆਪਣੇ ਚੈਨਲ ਤੇ ਬਾਈ ਆਪਾਂ ਸਾਰੀਆਂ ਮੱਝਾਂ ਦੀ ਲਾਈਵ ਚਵਾਈ ਦਿਖਾਇਆ ਕਰਾਂਗੇ।
ਠੀਕ ਹੈ ਜੀ ਗੱਲ।
ਔਰ ਜਿਹੜੇ ਵਿਕਰੀ ਵਾਲੇ ਪਸ਼ੂ ਹੋਇਆ ਕਰਨਗੇ ਆਪਣੇ, ਉਹ ਬਾਈ ਜਿਵੇਂ ਅੱਗੇ ਆਪਣੇ 5-4 ਦਿਨਾਂ ਬਾਅਦ ਚੱਲਦਾ ਆ ਰਿਹਾ ਸਾਲ ਡੇਢ ਸਾਲ ਤੋਂ ਵੀ, ਉਹ ਗੁਰੀ ਭਰਾ ਦੇ ਚੈਨਲ ਤੇ ਆਇਆ ਕਰਨਗੇ ਆਪਣੇ ਪਸ਼ੂ ਵਿਕਰੀ ਵਾਲੇ ਦਾ। ਔਰ ਆਪਣੇ ਚੈਨਲ ਤੇ ਹੋਰ ਕੋਈ ਦਾਣੇ ਫੀਡ ਸੰਬੰਧੀ ਬਲੌਗ ਬਣਾ ਕੇ ਪਾਇਆ ਕਰਾਂਗੇ ਬਾਈ। ਪਸ਼ੂਆਂ ਦਾ ਜਿਹੜਾ ਹੈਗਾ ਦੁੱਧ ਦੀ ਲਾਈਵ ਚਵਾਈ ਜਿਹੜੀ ਮੇਨ ਗੱਲ ਵਾਸਤੇ ਆਪਾਂ ਬਣਾਇਆ ਵੀ ਉਹ ਦਿਖਾਇਆ ਕਰਾਂਗੇ ਕਈ ਵਾਰ ਕੰਮ
ਤੇ ਮੇਨ ਗੱਲ ਹੈ ਪਸ਼ੂਆਂ 'ਚ ਜਿਹੜੀਆਂ ਕੁਝ ਪ੍ਰੋਬਲਮ ਆਉਂਦੀਆਂ ਨੇ, ਉਹਦੇ ਬਲੌਗ ਵੀ ਬਣਾ ਕੇ ਪਾ ਦਿਆ ਕਰੀ।
ਉਹਦੇ ਬਲੌਗ ਵੀ ਬਣਾ ਕੇ ਪਾਇਆ ਕਰਾਂਗੇ ਬਾਈ।
ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਾਈ ਆਮਨੇ ਕੋਲੋਂ ਬਣਾਈ ਆ। ਮੰਗ ਕਾਫੀ ਸੱਜਣਾ ਦੀ, ਰੋਜ਼ ਕਮੈਂਟ ਆਉਂਦੇ ਵੀ ਬਾਈ ਦੀ ਵੀਡੀਓ ਬਣਾਓ। ਵੀਡੀਓ ਹੁਣ ਰੈਗੂਲਰ ਹੀ ਆਉਣਗੀਆਂ ਬਾਈ ਦੀਆਂ, 2-2 4-4 ਦਿਨਾਂ ਬਾਅਦ ਬਣਾਇਆ ਕਰਾਂਗੇ। ਤੇ ਬਾਕੀ ਬਾਈ ਦੇ ਯਾਰ ਜਾਨਵਰ ਕਿੱਦਾਂ ਲੱਗੇ ਮੈਨੂੰ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।